ਬਹੁਤ ਟਾਈਮ ਬਾਅਦ ਅੱਜ ਮੈਂ ਲਾਈਵ ਹੋਇਆ। ਮੈਂ ਕਿਹਾ ਥੋੜ੍ਹੀਆਂ ਗੱਲਾਂ ਬਾਤਾਂ ਮਾਰਦੇ, ਕਿਉਂਕਿ ਕੱਲ੍ਹ ਜਿਹੜਾ ਬਲੌਗ ਬਣਾਉਂਦਾ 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 ਮੈਂ ਚੱਲ ਹੁਣ ਇਹ 2 ਦਿਨ ਦਾ ਇਕੱਠਾ ਕਰ ਦਾਂਗਾ ਦਰਬਾਰ ਸਾਹਿਬ 'ਤੇ। ਮੈਂ ਬਹੁਤਾ ਲੰਬਾ ਬਣਾਇਆ ਹੀ ਨਹੀਂ ਹੈਗਾ। ਮੈਂ ਚੱਲ ਆਪਾਂ ਸੰਡੇ ਆ ਅਤੇ ਨਾਲੇ ਲਾਈਵ ਹੋ ਜਾਂਗੇ ਅਤੇ ਨਾਲੇ ਥੋੜ੍ਹਾ ਗੱਲਾਂ ਬਾਤਾਂ ਕਰ ਲਾਂਗੇ। ਮੈਂ ਸੋਚਦਾ ਦਰਬਾਰ ਸਾਹਿਬ ਮੈਂ ਜਾਂਦਾ ਵੀ ਉੱਥੇ ਤਾਂ ਮੈਂ ਚੱਲ ਉਹ ਬਲੌਗ 'ਚ ਗੱਲ ਕਰਾਂਗੇ। ਬਾਕੀ ਬਾਈ ਆਪਣਾ ਘਰ, ਆਹ ਕਮਰਾ ਤਿਆਰ ਹੋ ਗਿਆ ਅੱਜ, ਇਹ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਆਪਾਂ। ਬਾਕੀ ਤੁਹਾਡੇ ਆ ਗਏ ਜੀ। ਕਿਵੇਂ ਹੋ ਬਾਈ ਜੀ? ਪਵਨ ਕਿੰਦਰ। ਤੇ ਵਿੱਚ ਕਈ ਗਲਤ ਕਮੈਂਟ ਵੀ ਆਉਂਦੇ ਆ, ਵਿੱਚ ਚੰਗੇ ਵੀ ਆਉਂਦੇ, ਸਭ ਦਾ ਪਿਆਰ ਵੀ ਮਿਲਦਾ, ਸਤਿਕਾਰ ਵੀ ਮਿਲਦਾ, ਸਭ ਦੇ ਨਾਂ ਵੀ ਲਵਾਂਗੇ। ਜੋਹਲ, ਹਾਈ ਜੀ ਹਾਈ, ਧੰਨਵਾਦ ਜੀ, ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ, ਸਾਰੇ ਬੰਦੇ ਜੁੜਦੇ ਆ ਤੇ ਵੀਡੀਓ ਲਾਈਕ ਕਰਨ। ਪਿੱਛੇ ਮੈਂ ਆਪਣੇ, ਹਾਂ, ਇੱਕ ਨਾ ਕਮੈਂਟ ਵੀ ਆਇਆ ਸੀ, ਫਲੈਟ ਦਾ ਕਿਰਾਇਆ ਪੁੱਛ ਰਹੇ ਸੀ ਬੰਦੇ। ਤੇ ਭਾਈ ਆਪਣੇ ਫਲੈਟ ਦਾ ਕਿਰਾਇਆ ਹੈਗਾ 36,000 ਨੂੰ ਕਿਰਾਏ ਪਰ ਚੜ੍ਹਿਆ। ਹਾਂਜੀ, ਜਿਹੜਾ ਫਲੈਟ ਆਪਣਾ 36,000 ਰੁਪਏ ਨੂੰ ਕਿਰਾਏ ਪਰ ਚੜ੍ਹਿਆ ਉਹ, ਤੇ 3 ਸਾਲ ਬਾਅਦ ਕੰਟਰੈਕਟ, ਉਹ ਸਮਾਨ ਆਪਣੇ ਪਾ ਤਾ ਉੱਥੇ ਸਾਰਾ। ਬਾਈ ਜੀ ਕਿਵੇਂ? ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਕੋਈ ਇੱਥੇ ਕਮੈਂਟਾਂ 'ਚ ਕੋਈ ਗੱਲਬਾਤ ਪੁੱਛੋ, ਜੇ ਕੋਈ ਪੁੱਛਣਾ ਚਾਹੁੰਦੇ ਆ, ਆਪਾਂ ਤੁਹਾਡਾ ਜਵਾਬ ਦੇਵਾਂਗੇ। ਇੱਕ ਹੋਰ, ਮੈਂ ਨਾ ਸਾਰੇ ਬੰਦੇ ਹੱਥ ਜੋੜ ਕੇ ਮਾਫੀ ਮੰਗਦਾ, ਮੈਨੂੰ ਫੋਨ ਵੀ ਕਰ ਲੈਂਦੇ ਆ, ਮੈਸੇਜ ਵੀ ਆ ਜਾਂਦੇ, ਕਹਿੰਦੇ ਤੂੰ ਤਾਂ ਕਹਿੰਦਾ ਬਾਈ, ਕਹਿੰਦਾ ਅਸੀਂ 2 ਮਹੀਨੇ 'ਚ ਘਰ ਤਿਆਰ ਕਰ ਦੂੰਗਾ ਆ ਕੇ। ਤੇ ਥੋੜ੍ਹਾ ਜਿਹਾ ਨਾ ਬੰਦ ਕਰ ਭਾਜੀ, ਨੰਬਰ ਕਮੈਂਟ ਲਿਖ ਦਿਓ। ਫਲੈਟ ਕਿੱਥੇ ਦਾ ਲਿਆ ਸੀ? ਫਲੈਟ ਜਿਹੜਾ ਆਪਾਂ ਨੇ ਲਿੱਤਾ ਸੀ ਉਹ ਵੀਰੇ 60 ਲੱਖ ਦਾ ਲਿੱਤਾ ਸੀ ਤੇ ਡੇਢ ਕੁ ਸਾਲ ਹੋ ਗਏ ਲਿੱਤੇ ਨੂੰ ਆਪਾਂ ਨੂੰ। ਤੇ ਡੇਢ ਸਾਲ ਦੇ ਵਿੱਚ ਹੁਣ ਉਹਦੀ ਕੀਮਤ 82 85 ਪੁੱਛਿਆ ਨਹੀਂ, ਹੁਣ ਨਵੀਂ ਕੀਮਤ ਉਹਨਾਂ ਨੇ ਕਿਆ ਲਾਈ, ਜਿਹੜੇ ਸਾਰੀ ਜਿਹੜੀ ਆਪਣੀ ਕਲੋਨੀ ਜਿਹੜੀ ਉੱਥੇ ਬਣੀ, ਆਪਣਾ ਸੁਸਾਇਟੀ ਬਣੀ ਹੋਈ ਹੈ, ਹੁਣ ਉੱਥੇ ਸਾਰੇ ਸੁਸਾਇਟੀ ਵਾਲਿਆਂ ਨੇ ਇੱਕ ਮੇਨ ਓਨਰ ਬਣਾਉਣ ਲੱਗੇ ਹੋਏ ਆ। ਮੇਰਾ ਨਾਮ ਵੀ ਪਾਇਆ ਹੋਇਆ ਇੱਕ ਮੇਨ, ਜਿਹੜਾ ਮੇਨ ਹੁੰਦਾ ਨਾ ਵੀ ਆਪਣਾ ਸੁਸਾਇਟੀ ਦਾ ਪ੍ਰਧਾਨ ਬੰਦਾ, ਜਿਹਦੇ ਵਿੱਚ ਸਾਰੇ ਕਾਨੂੰਨ ਕਾਇਦਾ ਲਿਖੇ ਜਾਣੇ, ਕਿਆ ਚੀਜ਼ਾਂ ਸਾਰੀਆਂ ਉਹ ਸਾਰੇ ਲਿਖੀਆਂ ਜਾਣਗੀਆਂ, ਉਹ ਸਾਰੇ ਦੱਸਾਂਗੇ ਵਿੱਚ ਹੌਲੀ ਹੌਲੀ ਹੌਲੀ। ਤੇ ਬਾਕੀ ਵੀਰੇ ਮੈਂ ਮੈਸੇਜ ਕੀਤਾ ਸੀ ਕਿ ਇੰਸਟਾ 'ਤੇ ਰਿਪਲਾਈ ਕਰ, ਜ਼ਰੂਰ ਜ਼ਰੂਰ ਵੀਰੇ ਕਰਾਂਗੇ, ਵੀਡੀਓ ਪਾ ਦਿਓ ਅੱਜ ਦੀ। ਵੀਰੇ ਪਾਵਾਂ, ਅੱਜ ਦੀ ਵੀਡੀਓ ਨਹੀਂ ਬਣੀ, ਅੱਜ ਸਿਰਫ ਦਰਬਾਰ ਸਾਹਿਬ ਗਏ ਤੇ ਉਸ ਕਰਕੇ ਨਾ ਟਾਈਮ ਹੀ ਨਹੀਂ ਲੱਗਿਆ ਹੈਗਾ ਤੇ ਆਉਂਦੇ ਜਾਂਦੇ ਟਾਈਮ ਜ਼ਿਆਦਾ ਲੱਗ ਜਾਣਾ। ਹੁਣ ਬਹੁਤ ਵਧੀਆ ਬਾਈ ਜੀ, ਘਰ ਦੀਆਂ ਬੜੀਆਂ ਮਾੜਾ ਮਿੱਤੀਆਂ ਕੋਈ ਗੱਲ। ਹਾਂ, ਹਾਂਜੀ, ਕੱਲ੍ਹ ਦੀ ਜਿਹੜੀ ਮੈਡਮ ਨਾਲ ਲੜਾਈ ਹੋਈ ਤੇ ਉਹ ਆਪਾਂ ਵਿੱਚ ਉਹਦਾ ਵੀ ਤੜਕਾ ਜਿਹਾ ਦਿਖਾ ਦਈਦਾ ਤੇ ਥੋੜ੍ਹੀ ਬਹੁਤੇ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਉਹ ਵੀ ਵੀਡੀਓ ਨੂੰ ਬੜਾ ਪਿਆਰ ਵੀ ਦਿੱਤਾ। ਬਾਈ ਵਾਈਫ ਨੂੰ ਗਲਤ ਨਾ ਬੋਲਿਆ ਕਰੋ ਯਾਰ, ਅਸੀਂ ਕਿੱਥੇ ਗਲਤ ਬੋਲਦੇ, ਬੜਾ ਪਿਆਰ ਕਰਦੇ, ਸਤਿਕਾਰ ਕਰਦੇ ਹਾਂ, ਠੀਕ ਹੈ। ਤਾਂ ਜਦੋਂ ਬਾਈ ਅੰਮ੍ਰਿਤਸਰ ਆਇਆ ਤਾਂ ਜਿਹੜੇ ਕਹਿੰਦੇ ਤੁਸੀਂ ਇੱਕ ਦਿਨ ਦਾ ਕਿਰਾਇਆ, ਉਹਦਾ ਕਿਰਾਇਆ ਵੀਰੇ, ਕਮਰੇ ਦਾ ਕਿਰਾਇਆ ਹੈਗਾ ਜੀ ਉਹਦਾ 3000 ਰੁਪਈਆ ਵਿਦ ਬ੍ਰੇਕਫਾਸਟ ਹੁੰਦਾ, ਵਿਦ ਬ੍ਰੇਕਫਾਸਟ ਹੁੰਦਾ ਜੀ, ਜਿਹੜਾ ਅਸੀਂ ਕਮਰਾ ਕਿਰਾਏ ਪਰ ਕਰਦੇ। ਵੀਰੇ ਮੈਂ ਇੰਸਟਾ ਨੰਬਰ ਕੋਈ ਨਾ ਵੀਰੇ ਪਾ ਦਿਓ। ਬਾਈ ਜੀ ਜਿੰਦਾਬਾਦ, ਸ਼ੁਕਰੀਆ ਵੀਰੇ, ਸ਼ੁਕਰੀਆ ਤੁਹਾਡੇ। ਬਾਅਦ ਚੱਲਦਾ ਤੇ ਕੋਈ ਪ੍ਰਾਈਵੇਟ ਕੰਪਨੀ ਹੀ। ਮਾੜਾ ਦੇਖੋ, ਲਾਈਵ ਵਧੀਆ ਨਹੀਂ ਚੱਲਦਾ? ਤੁਸੀਂ ਉੱਧਰ ਚਲੀ ਗਏ। ਇੱਕ ਮਿੰਟ ਖੜ੍ਹੋ, ਮੈਂ ਕੁਆਲਿਟੀ ਦੱਸੋ, ਕਮੈਂਟ ਕਰੋ, ਸਾਫ਼ ਚੱਲ ਰਹੀ ਕੁਆਲਿਟੀ? ਵੈਸੇ ਨੈਟ ਤਾਂ ਬਹੁਤ ਤੇਜ਼ ਹੈ ਇੱਥੇ ਮੇਰੇ ਖਿਆਲ ਦੇ ਵਿੱਚ। ਇੱਕ ਮਿੰਟ ਜੀ, ਮੈਂ ਮਾੜੀ ਜਿਹੀ ਲਾਈਵ ਕੁਆਲਿਟੀ ਦੇਖ ਲਵਾਂ ਕਿ ਦੱਸਿਓ ਮਾੜਾ ਜਿਹਾ ਵੀ ਸੰਗਰੂਰ ਤੋਂ ਵੀਰ ਦੇਖਦਾ। ਹਾਂ, ਲਾਈਵ ਤਾਂ ਬਹੁਤ ਸੋਹਣਾ ਚੱਲ ਰਿਹਾ, ਸਾਫ਼ ਚੱਲ ਰਿਹਾ ਲਾਈਵ ਦਾ। ਤੇ 148 ਬੰਦਾ ਆਪਾਂ ਨੂੰ ਲਾਈਵ ਦੇਖ ਰਿਹਾ ਇਸ ਟਾਈਮ। ਤੇ ਜੈਸਮੀਨ ਨੂੰ ਕੋਈ ਨਹੀਂ ਕੀਤਾ ਵਿਆਹ, ਕਿਆ ਲਿਖਿਆ ਵੀਰੇ ਇਹ? ਜੈਸਮੀਨ ਨੂੰ ਰੋਟੀ ਕਿਉਂ ਨਹੀਂ ਕੀਤੀ ਹਾਲੇ ਤੱਕ? ਤੇ ਘਰ ਤਾਂ ਬਣ ਲਵੇ, ਕਿੱਥੇ ਬਿਠਾ ਲੂੰਗਾ ਉਹਨੂੰ ਸਿਰ ਪਰ? ਕਹਿੰਦਾ ਜੈਸਮੀਨ ਰੋਟੀ ਨਹੀਂ ਕਰੀ ਹੈਗੀ। ਦੱਸੋ ਕਿੱਥੇ ਬਿਠਾ ਲਦੀ ਹਲੇ? ਕਹਿੰਦਾ ਪਰ ਕਰਾਂਗੇ ਰੋਟੀ, ਆਪਾਂ ਸਾਰਾ ਪ੍ਰੋਗਰਾਮ ਇੱਥੇ ਹੀ ਕਰ ਦੇਣਾ। ਤੇ ਕਿੰਨੀ ਫਿਕਰ ਹੈ ਜੈਸਮੀਨ ਰੋਟੀ ਦੀ।
ਨਹੀਂ ਕਰਨਾ, ਮੈਂ ਕਿਹਾ ਵਾ ਇਹ, ਜੈਸਮੀਨ ਕਹਿੰਦੀ ਕੋਈ ਨਾ ਚਾਚੀ।
ਤੇ ਪਤਾ ਨਹੀਂ ਆਪ ਹੀ ਕਮੈਂਟ ਕਰ ਦੇਣਾ ਦੂਜੀ ਆਈਡੀ, ਸ਼ਾਇਦ ਇਹ ਵੀ ਨਹੀਂ ਹੋ ਸਕਦਾ ਵੀ ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ। ਤੇ ਬਾਈ ਨੈਟ ਸਲੋ ਐਦਾਂ ਸਾਡਾ ਮਿਹਨਤੀ ਮੁੰਡਾ। ਸ਼ੁਕਰੀਆ ਵੀਰੇ, ਸ਼ੁਕਰੀਆ, ਸਾਰੇ ਬੰਦੇ ਘੈਂਟ। ਤੇ ਹੁਣ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਦੂਜੇ ਪਾਸੇ ਦਾ, ਲੜਾਈ ਹੋਈ ਸੀ ਕੀ ਬਣਾ, ਲੜਾਈ ਚੱਲਦੀ ਰਹਿੰਦੀ, ਝਗੜੇ ਇੰਨੇ ਕੁ ਤਾਂ ਘਰ ਦੇ ਵਿੱਚ ਦੋ ਭਾਂਡੇ ਜਦੋਂ ਹੁੰਦੇ ਆ। ਆਹ ਸਾਹਮਣੇ ਮੇਰਾ ਲਾਈਵ ਚੱਲ ਰਿਹਾ, ਆਪਣੇ ਆਪ ਨੂੰ ਦੇਖ ਰਿਹਾ ਮੈਂ। ਤੇ ਤੁਹਾਡੇ ਭਾਬੀ ਜ਼ਿਆਦਾ ਨਹੀਂ, ਹਾਂ, ਇਹਦੇ ਪਰ ਸਾਰਾ ਚੱਲਦਾ ਹੈ ਨਾ। ਇਹ ਹੌਲੀ ਹੌਲੀ ਹੋ ਜੂਗਾ ਆਪੇ, ਥੋੜ੍ਹੀ ਲਾਈਵ ਕੁਆਲਿਟੀ ਸਹੀ ਹੋ ਜੂਗੀ। ਤੇ ਮੈਂ ਨੈਟ ਇਹਦੇ ਪਰ ਸਹੀ ਚੱਲ ਰਿਹਾ ਤੇ ਇਹਦੇ ਪਰ, ਹਾਂ, ਜਿਹੜਾ ਇਹਦੇ ਪਰ ਦੇਖ ਰਿਹਾ ਮੈਂ। ਹਾਂ। ਬਾਕੀ ਤੁਸੀਂ ਬਾਈ ਸਾਰੇ ਬੰਦੇ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੇ, ਤੇ ਮੈਂ ਕਿਹਾ ਥੋੜ੍ਹੀ ਬਹੁਤ ਥੋੜ੍ਹੀ ਗੱਲਾਂ ਬਾਤਾਂ ਕਰ ਲਵਾਂ। ਤੇ ਅੱਜ ਦੂਜਾ ਲਾਈਵ ਵੀ ਨਹੀਂ ਪਿਆ, ਉਹ ਮੈਂ ਸੋਚ, ਸੌਰੀ, ਕਿੰਨਾ ਨਹੀਂ ਕਹਿਣਾ ਨਹੀਂ ਪੈਂਦਾ ਵੀਰੇ ਨੰਬਰ ਇੰਸਟਾ। ਕੋਈ ਨਾ ਵੀਰੇ, ਤੁਸੀਂ ਕਰਤਾ, ਬਾਰ ਬਾਰ ਮੈਸੇਜ ਨਾ ਕਰੋ, ਤੁਹਾਨੂੰ ਇੰਸਟਾ ਤੇ ਆਪਾਂ ਰਿਪਲਾਈ ਕਰਦੇ ਹਾਂ, ਕੋਈ ਚੱਕਰ ਹੀ ਨਹੀਂ ਹੈਗਾ। ਆਪਾਂ ਵੀਰੇ ਆਪਾਂ ਉਹ ਬੰਦੇ ਮਾਲ ਸਾਹਿਬ ਬੋਲੋ ਤਾਂ ਮਾਰਾ ਗਲੀ ਦੇ ਕੇ ਤਾਂ ਤੁਹਾਨੂੰ ਬੜੇ ਮੈਸੇਜ ਉੱਪਰ ਜਾਈਦਾ ਹੋਮ ਦਿਨ। ਹਾਂਜੀ, ਜਿਹੜਾ ਤੁਸੀਂ ਕਹਿੰਦੇ ਸੀ ਵੀ 2 ਮਹੀਨੇ 'ਚ ਮੈਂ ਘਰ ਤਿਆਰ ਕਰ ਦੂੰਗਾ, 2 ਮਹੀਨੇ 'ਚ ਮੈਂ ਇਹ ਸੋਚਿਆ ਹੋਇਆ ਵੀ ਫਟਾਫਟ ਜਿੱਦਾਂ ਹੁਣ ਮੈਂ ਕਮਰਾ ਤਿਆਰ ਕਰਿਆ ਨਾ, ਵੀ ਇਹਨੂੰ ਫਟਾਫਟ ਕਮਰਾ ਇੱਕ ਤਿਆਰ ਕਰਕੇ ਅਸੀਂ ਆਪਣੇ ਇੱਕ ਕਮਰੇ 'ਚ ਆ ਜਾਵਾਂਗੇ।
ਲਪਾਈ ਕਰਕੇ ਬਹਿ ਜਾਈਏ।
ਇੱਕ ਲਪਾਈ ਕਰਕੇ ਅੰਦਰ ਆਪਣਾ ਅਸੀਂ ਕਮਰੇ 'ਚ ਇੱਕ 'ਚ ਵੜ ਜਾਣਾ। ਜਿੱਦਾਂ ਹੁਣ ਇਹ ਕਮਰੇ 'ਚ ਵੜੇ, ਹੁਣ ਚੱਲ ਸਾਡਾ ਘਰ ਭਾਵੇਂ ਹੁਣ 6 ਮਹੀਨੇ ਨੂੰ ਤਿਆਰ ਹੋਵੇ, ਸਾਲ ਨੂੰ ਤਿਆਰ ਹੋਵੇ, ਅਸੀਂ ਆਪਣੇ ਤਾਂ ਕਮਰੇ 'ਚ ਬੈਠੇ ਹਾਂ। ਹੁਣ ਕੋਈ ਫਿਕਰ ਫਾਕਾ ਨਹੀਂ। ਜਿੱਦਾਂ ਹੁਣ ਆਹ ਜਿਹੜੇ ਇੱਧਰਲੇ ਕਮਰੇ ਤੋਂ ਦੂਜੇ ਪਾਸੇ ਘੁਮਾਉਂਦਾ ਕੈਮਰਾ, ਨਹੀਂ, ਜਿਹੜੇ ਦੂਜੇ ਕਮਰੇ ਆ, ਹੌਲੀ ਹੌਲੀ ਹੁੰਦੇ ਰਹਿਣਗੇ। ਜਦੋਂ ਹੁਣ ਇਹ ਵੀ ਇੱਕੋ ਗੱਲ ਪੇਂਟ ਹੋਣਾ ਹੁੰਦਾ ਰਿਹਾ, ਕੋਈ ਗੱਲ ਨਹੀਂ, ਮਹੀਨੇ ਨੂੰ ਹੋਊਗਾ, 2 ਮਹੀਨੇ ਨੂੰ ਹੋ ਜਾਊਗਾ। ਇੱਕ ਕਮਰਾ ਆਹ ਤਿਆਰ ਹੋਇਆ ਇੱਧਰ, ਇੱਧਰ ਨੈੱਟ ਚਲੀ ਜਾਣਾ ਉੱਧਰਲੀ ਸਾਈਡ। ਇਹ ਤਾਂ ਤੁਸੀਂ ਦੇਖਿਆ ਹੋਣਾ ਲਾਈਵ ਦੇ ਵਿੱਚ। ਇੱਕ ਹੁਣ ਆਹ ਕਮਰਾ ਤਿਆਰ ਹੋ ਗਿਆ ਇੱਧਰ, ਠੀਕ ਹੈ। ਤੇ ਅੱਜੇ ਅੱਜੇ ਮੈਂ ਪਰੀ ਨਾਲ ਫੋਨ ਪਰ ਗੱਲ ਹੋ ਰਹੀ ਸੀ ਮੇਰੀ, ਮੈਂ ਕਿਹਾ ਵੀ ਪਰੀ ਤੇਰਾ ਕਮਰਾ ਤਿਆਰ ਕਰਦਾ, ਜਦੋਂ ਮਰਜ਼ੀ ਆ ਜਾ ਭਾਈ ਰਹਿ। ਸਤਿ ਸ੍ਰੀ ਅਕਾਲ ਬਾਈ। ਹਾਂਜੀ ਹਾਂਜੀ, ਮੈਂ ਕਿਹਾ ਵੀ ਜਦੋਂ ਮਰਜ਼ੀ ਆ ਜਾ ਤੇ ਰਹੋ। ਘਰ ਦਾ ਹਰ ਅਪਡੇਟ ਲਈ thanks, Waheguru ji ਮਿਹਰ ਕਰਨ। ਹਾਂਜੀ ਵੀਰੇ, ਹਾਂ, ਘਰ ਦਾ ਵੀ ਤੁਹਾਨੂੰ ਦੱਸ ਦੇਣਾ ਵੀ ਬੜੇ ਟੈਲੀਫੋਨ ਮੈਸੇਜ ਕਹਿੰਦੇ ਵੀਰੇ, ਕਹਿੰਦਾ ਥੋਤੋਂ ਅਸੀਂ ਵੀ ਘਰ ਬਣਾਉਣੇ ਆ, ਕਿ ਥੋਤੋਂ ਨਾ ਇੱਕ ਜੱਜਮੈਂਟ ਮਿਲ ਜੂਗੀ ਸਾਨੂੰ, ਜਿਹੜੇ ਬਾਹਰ ਬੰਦੇ ਵੀਡੀਓ ਦੇਖਦੇ ਤੇ। ਮੈਂ ਸੋਚਿਆ ਵੀ ਕਿ ਕੱਲੀ ਕੱਲੀ ਬਰੀਕੀ ਜਿਹੜੀ ਮੈਨੂੰ ਕੋਈ ਔਕੜ ਆਈ ਆ, ਉਹ ਤੁਹਾਨੂੰ ਨਾ ਆਵੇ ਕਿਸੇ ਨੂੰ। ਜਿੱਦਾਂ ਮੈਂ ਬੜੀ ਚੀਜ਼ ਦੇਖ ਪਰਖ ਕੇ ਕਿਤੇ ਕਿਤੇ ਘੁੰਮਦਾ ਰਿਹਾ। ਹੁਣ ਪਿੱਛੇ ਜਿਹੜੇ ਫਲੈਟ ਦੇ ਬੈੱਡ, ਗੱਦੇ ਤੇ ਸੋਫਾ ਲੱਤਾ ਮੈਂ, ਘੱਟੋ ਘੱਟ ਜੇ ਮੈਂ ਘੁੰਮਿਆ ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ ਦੁਕਾਨਾਂ ਘੁੰਮਿਆ। ਘੱਟੋ ਘੱਟ ਘੁੰਮਣ ਫਿਰਨ ਨਾਲ ਮੇਰਾ 25 ਤੋਂ 30 ਹਜ਼ਾਰ ਦਾ ਫਾਇਦਾ ਹੋ ਗਿਆ। ਜਿਹੜੇ ਬੰਦੇ ਕੋਲ ਗਿਆ, ਉਹ ਕਹਿੰਦਾ ਮੈਂ ਵੇਚਣੇ ਆ। ਮੈਂ ਕਿਹਾ ਮੈਂ ਲੈਣੇ ਆ, ਰੇਟ ਇੱਕ ਦੱਸ ਦੇ। ਉਹਨੇ ਇੱਕ ਰੇਟ ਦਿੱਤਾ, ਮੈਂ ਕਿਹਾ ਰੱਖੋ ਤੇ ਲੈ ਜਾਓ ਘਰ ਨੂੰ। ਇੱਦਾਂ ਹੋ ਜਾਂਦਾ ਕਈ ਵਾਰ। ਤੇ ਬਾਈ, ਹਾਂਜੀ ਹਾਂਜੀ, ਰਾਜੂ ਹੁਸ਼ਿਆਰਪੁਰ ਤੋਂ ਬਾਈ, ਪਾਰਟੀ ਕਦੋਂ ਵੀਰੇ? ਪਾਰਟੀ ਆਪਾਂ ਜਿਹੜਾ ਮੇਰਾ ਮੇਨ ਇਨਟੇਕ ਰੱਖਿਆ, ਇਨਟੇਕ ਕਿਆ ਕਹਿੰਦੇ ਹੁੰਦੇ ਆ, ਅੰਗਰੇਜ਼ੀ ਵੀ ਸਾਡੀ ਇੱਦਾਂ ਦੀ ਉਹ ਵੀ ਮੈਂ ਇੱਦਾਂ ਰੱਖਿਆ ਵੀ ਥੋੜ੍ਹੇ ਸਰਦੀਆਂ 'ਚ ਆ ਜਾਣਾ, ਅਕਤੂਬਰ 'ਚ ਜਾਂ ਨਵੰਬਰ ਦੇ ਵਿੱਚ, ਇੱਦਾਂ ਜਦ ਤੱਕ ਵੀ ਐਨ ਪੂਰਾ ਮੁਕੰਮਲ ਹੋ ਜਾਵੇ ਆਪਣਾ ਘਰ। ਜਿੰਨੀ ਵੀ ਆਪਾਂ ਦੇਖਦੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੋਊਗਾ ਆਪਣੇ ਵੱਲ, ਤੇ ਇਹ ਨਹੀਂ ਹੋਊਗਾ ਭਾਈ ਆਪਾਂ ਨਹੀਂ, ਸਾਰਿਆਂ ਨੂੰ ਖਿੜ ਮੱਥੇ ਵੀ ਸਾਰੇ ਆਉਣ। ਨਵਰਾਜ ਪਿੰਡ ਤੋਂ, ਨਵਾਰਾ ਪਿੰਡ ਤੋਂ ਤਨਵੀਰ ਖਰੌਂਦ। ਤੇ ਕੋਈ ਐਡਾ ਆਪਾਂ ਲਾਈਵ, ਭਾਬੀ ਬਹੁਤ ਸੋਹਣੇ। ਹਾਂਜੀ ਹਾਂਜੀ ਭਾਈ, ਬਹੁਤ ਸੋਹਣੇ ਨੇ ਪਵਨ ਕੁਮਾਰ ਜੀ, ਬਹੁਤ ਸੋਹਣੇ ਆ। ਮੈਂ ਕਹਿੰਦਾ ਦੇਖੋ ਤਾਂ ਸਹੀ ਕਿੰਨੇ ਸੋਹਣੇ ਆ। ਰੱਬ ਹੋਰ ਇਹਨੂੰ ਹੋਰ ਸੋਹਣੇ ਕਰੇ। ਹੁਣ ਸੋਹਣੇ ਸੋਹਣੇ ਕਿੱਥੇ ਰਹੇ, ਅੱਧ ਖੜਤ ਤਾਂ ਹੋ ਗਏ, ਅੱਧੀ ਲੰਘ ਗਈ, ਥੋੜ੍ਹੀ ਬਹੁਤੀ ਰਹਿ ਗਈ ਜਿੰਨੀ ਕੁ। ਤੇ ਹੁਣ ਤਾਂ ਵਕਤ ਨੂੰ ਧੱਕੇ ਦੇਈ ਜਾਂਦੇ ਆ। ਮੈਂ ਬਾਈ ਰਹੂੰ ਤੋਂ ਆਇਆ। ਠੀਕ ਹੈ ਵੀਰੇ, ਠੀਕ ਹੈ, ਸ਼ੁਕਰੀਆ, ਸ਼ੁਕਰੀਆ। ਤੁਹਾਡੇ ਕਮੈਂਟ ਹੀ ਪੜ੍ਹ ਲੈਂਦੇ ਆ। ਸਤਨਾਮ ਸਿੰਘ ਤੇ ਨੈਟ ਬਾਈ ਜੀ, ਸਤਨਾਮ ਸਿੰਘ ਰਾਏਕੋਟ ਤੋਂ ਮਾਹੋ। ਚਲੋ ਆਪਾਂ ਨਾਂ ਤਾਂ ਤੁਹਾਡੇ ਕੀ ਪੜ੍ਹਨ, ਜਿਹੜੀ ਮੇਰੀ ਹੁਣ ਇਹ ਗੱਲਾਂ ਕਰਨੀ ਸੀ, ਉਹ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਸਾਰੀਆਂ। ਤਾਂ ਮੈਂ ਸੋਚਿਆ ਵੀ ਇੱਕ ਛੋਟਾ ਜਿਹਾ ਲਾਈਵ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲਾਂਗੇ। ਤੇ ਧੰਨਵਾਦ ਜੀ। ਹੋਰ ਤੁਹਾਡਾ ਕੋਈ, ਤੁਸੀਂ ਹੋਰ ਕੁਛ ਚੀਜ਼ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰੋ, ਆਪਾਂ ਤੁਹਾਡਾ ਉਹਨਾਂ ਦਾ ਰਿਪਲਾਈ ਕਰਦੇ ਹਾਂ। ਕਿੰਨਾ ਖਰਚਾ ਆ ਗਿਆ ਹੁਣ ਤੱਕ? ਵੀਰੇ, ਖਰਚਾ ਤਾਂ ਬਹੁਤ ਆ ਗਿਆ। ਇੱਕ ਦਿਨ ਮੈਂ ਵੀਡੀਓ 'ਚ ਕਹਿ ਦਿੱਤਾ ਸੀ ਵੀ 70 ਲੱਖ ਆ ਗਿਆ, ਬੰਦੇ ਕਹਿ ਰਹੇ ਸੀ, ਕਹਿੰਦੇ ਨਹੀਂ ਆ ਸਕਦਾ। ਬਾਈ ਆ ਗਿਆ ਇੰਨਾ ਵਿਦ ਖਰਚਾ ਵਿੱਚ ਮਿਲਾ ਕੇ ਵੀ ਸਾਡਾ ਵੀ ਜਿਹੜਾ ਘਰ ਦਾ ਵਿੱਚ ਖਰਚਾ ਮੈਂ ਜੋੜ ਪਾ ਇੰਨਾ ਮੈਨੂੰ ਜਿਹੜਾ ਮੈਂ ਪੈਸੇ ਜੋੜੇ ਤੇ ਇੰਨੇ ਇਕੱਠੇ ਤੇ ਉਹਦੇ ਇੰਨੇ ਜੁੜ ਗਏ, ਉਹ ਸਾਰੇ ਖਰਚ ਹੋ ਗਏ। ਉਹ ਕਿੱਥੇ ਲੱਗੇ? ਘਰ ਪਰੇ ਲੱਗੇ ਆ, ਜਾਂ ਫਿਰ ਸਾਡਾ ਖਰਚਾ ਹੋਇਆ ਵਿੱਚ। ਇੱਕ ਦੋ ਕਿਸ਼ਤਾਂ ਜਿਹੜੀਆਂ ਜ਼ਰੂਰੀ ਜੋੜਨ, ਜਿੱਦਾਂ ਗੱਡੀ ਬਾਰੇ ਘੱਟੋ ਘੱਟ ਜ਼ਿਆਦਾ ਇੰਸ਼ੋਰੈਂਸ ਆ ਗਈ, ਉਹ ਆ ਗਈ, ਉਹ ਪੈ ਗਈ। ਥਾਰ ਦੇ ਖਰਚਾ ਤੁਸੀਂ ਮੰਨ ਮੰਨ ਕੇ 2 ਮਹੀਨਿਆਂ ਦੇ ਵਿੱਚ 1.5 ਤੋਂ 2 ਲੱਖ ਰੁਪਏ ਦਾ ਖਰਚਾ ਹੋ ਗਿਆ ਥਾਰ ਪਰੇ।
ਤੇ ਬਾਕੀ ਜਿਹੜੀਆਂ ਹੋਰ ਕਿਸ਼ਤਾਂ ਜਾਂਦੀਆਂ ਵਿੱਚ ਆਪਣੇ ਕਿਆ ਕਹਿੰਦੇ ਆ, 2.5-3 ਲੱਖ ਤਾਂ ਉਹ ਚਲੀ ਗਈ ਹੋਣੀ ਆ 8-9 ਮਹੀਨਿਆਂ ਦੇ ਵਿੱਚ। ਬਾਕੀ ਲੱਖ ਦਾ ਪਹੁੰਚਿਆ ਹੋਇਆ ਮੇਰੇ ਹਿਸਾਬ ਨਾਲ ਕਹਾਂ। ਹਾਂਜੀ ਵੀਰੇ। ਅੱਗੇ ਕਹਿੰਦਾ, "Money home is home is the one of." ਜੇ ਮੇਰੇ ਦੁਬਈ ਦਾ ਟੂਰ ਕਦੋਂ ਕਰਨਾ ਵੀਰੇ? ਦੁਬਈ ਦਾ ਕੱਢਾਂਗੇ, ਦੁਬਈ ਦਾ ਵੀ ਸੋਚਿਆ ਹੋਇਆ ਆਉਣ ਦਾ, ਦੁਬਈ ਦਾ ਵੀ ਕੱਢਾਂਗੇ। ਹਾਂਜੀ, ਹਾਂਜੀ ਭਾਜੀ, ਥਾਈਲੈਂਡ ਗਰੁੱਪ ਟੂਰ ਉਹ ਕਰਾਂਗੇ ਵੀਰੇ, ਹਾਲੇ ਤਾਂ ਨਹੀਂ, ਹਾਲੇ ਕੋਈ ਚੱਕਰ ਨਹੀਂ, ਹਾਲੇ ਤਾਂ ਵੀਰੇ ਬੈਂਕ ਬੈਲੈਂਸ ਐਂ ਥੱਲੇ ਆਇਆ ਹੋਇਆ। ਪਹਿਲਾਂ ਤਾਂ ਹੈਗੇ ਤੇ ਹੁੰਦੇ ਤੇ ਕੋਲ ਵੀ ਖਰਚ ਦਿੰਦੇ ਤੇ ਕੋਈ ਪਰਵਾਹ ਨਹੀਂ ਤੇ ਕਰਦੇ। ਹੁਣ ਤਾਂ ਇੱਕ ਤਾਂ ਮਹਿਕ ਵਗੈਰਾ ਬਹੁਤ ਔਖੀ ਹੋਈ ਹੋਈ ਹੈ, ਨੱਠ ਭੱਜ ਇੰਨੀ ਰਹਿੰਦੀ ਹੈ ਨਾ, ਸਾਰੇ ਕੰਮ ਮੇਰੇ ਪਰ ਆਏ ਪਏ ਆ। ਨਹੀਂ ਛੋਟੇ ਮੋਟੇ ਜਿਹੜੇ ਘਰ ਦੇ ਕੰਮ ਉਹ ਕਰ ਲੈਂਦਾ, ਹੁਣ ਸ਼ਾਮ ਨੂੰ ਘਰ ਆਉਣਾ ਪੈਂਦਾ, ਨਹੀਂ ਤਾਂ ਕਦੇ ਕਦੇ ਇੱਕ ਇੱਕ ਦੋ ਦੋ ਰਾਤਾਂ ਕਿਤੇ ਨਿਕਲ ਜਾਂਦੇ ਟੂਰ ਦਾ, ਕਦੇ ਕਿੱਧਰੇ ਨਿਕਲ ਜਾਂਦੇ, ਕਦੇ ਗੁੱਜਰ ਬਾਈ। ਠੀਕ ਹੈ ਵੀਰੇ, ਗੁੱਜਰ ਬਾਈ ਹਲੇ ਨਹੀਂ ਹੈਗਾ, ਕੰਮ ਖਰਾਬ ਹੋਇਆ ਹੋਇਆ। ਮੈਂ ਦੇਖਦਾ ਵੀ ਕੱਲ੍ਹ ਨੂੰ ਇੱਕ ਦੋ ਦਿਹਾੜੀਆਂ ਕਰਾਂ, ਮੋਟਰ ਪਰ ਲਵਾਵਾਂ, ਉਹ ਕੂਲਰ ਸਾਫ਼ ਕਰਾਉਣੇ ਵਿੱਚ ਤੇ ਬੜੀਆਂ ਚੀਜ਼ਾਂ। ਬਾਈ ਜੀ, ਵੀਰ ਜੀ ਤੁਹਾਡੀ ਦੁਖੀ, ਹਾਂ, ਕਿਆ ਕਹਿੰਦੇ ਵੀਰ ਜੀ ਕੋਲ ਤੇ ਤੁਹਾਡੇ ਕੋਲ ਰਹਿਣਾ ਆਉਣਾ। ਵੀਰ ਜੀ ਬਹੁਤ ਦੁਖੀ ਹਾਂ, ਮੈਨੂੰ ਤੁਸੀਂ ਕੋਲ ਰੱਖ ਲਓ, ਤੁਹਾਡੇ ਕੋਲ। ਆ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਜਦੋਂ ਮਰਜ਼ੀ, ਜਦੋਂ ਮਰਜ਼ੀ। ਮਿਲ ਗਿਆ ਵੀ ਪੈਸਾ। ਤੁਸੀਂ ਦਰਬਾਰ ਸਾਹਿਬ ਕਦੋਂ ਜਾਣਾ ਵੀਰੇ? ਜਾ ਕੇ ਮੱਥਾ ਟੇਕ ਕੇ ਵਾਪਸ ਆ ਗਏ ਕੈਨੇਡਾ। ਕੈਨੇਡਾ ਦਾ ਗੇੜਾ ਵੀ ਕੱਢਾਂਗੇ ਜੀ, ਕੈਨੇਡਾ ਦਾ ਗੇੜਾ ਜ਼ਰੂਰ ਆਵਾਂਗੇ, ਕੈਨੇਡਾ ਵੀ ਆਵਾਂਗੇ ਜ਼ਰੂਰ। ਕੈਨੇਡਾ ਦਾ ਵੀ ਸੋਚਿਆ ਹੋਇਆ, ਸ਼ਾਇਦ ਆਊਗਾ ਇੱਕ ਛੋਟਾ ਜਿਹਾ ਟੂਰ 10 ਤੋਂ 15 ਦਿਨ ਦਾ, ਆਉਣ ਜਾਣ ਹੋ ਜਾਵੇ ਸ਼ਾਇਦ, ਕੋਈ ਪ੍ਰੋਗਰਾਮ ਹੈ, ਉਹ ਹੌਲੀ ਹੌਲੀ ਚੱਲ ਰਹੀ ਹੈ ਗੱਲਬਾਤ। ਤੇ 10 ਤੋਂ 15 ਦਿਨ ਦਾ ਆਪਣਾ ਕੈਨੇਡਾ ਦਾ ਵੀ ਟੂਰ ਆ ਰਿਹਾ। ਇਹ ਮਹੀਨੇ ਆਪਣੇ ਜੂਨ ਮਹੀਨੇ ਦੇ ਵਿੱਚ ਦੋ ਤਿੰਨ ਕੰਟਰੀ ਦੇ ਟੂਰ ਆ ਰਹੇ। ਜਦ ਤੱਕ ਮੈਂ ਘਰ ਆ ਜਾਣਾ, ਫਿਰ ਮੈਂ 10 ਕੁ ਦਿਨ ਬਾਅਦ ਬਾਹਰ ਘੁੰਮ ਕੇ ਆਊਂਗਾ। ਫਿਰ ਉਹ ਜਿਹੜੇ ਬੰਦੇ ਦੇਖਦੇ, ਜੇ ਕਿਸੇ ਨੇ ਨਾਲ ਜਾਣਾ ਹੋਇਆ, ਠੀਕ ਹੈ। ਇਸ ਵਾਰ ਥੋੜ੍ਹਾ ਜਿਹਾ ਕੁਛ ਹੋਰ ਤਰੀਕ ਮੈਂ ਸੋਚ ਰਿਹਾ ਵੀ ਆਪਾਂ ਸਿਰਫ ਮੈਂ ਲਊਂਗਾ ਗਰਾਊਂਡ ਪੈਕੇਜ, ਟਿਕਟ ਬੰਦਾ ਆਪਣੀ ਆਪ ਕਰਾ ਲਵੇ। ਤੁਹਾਨੂੰ ਗਰਾਊਂਡ ਪੈਕੇਜ ਆਪਾਂ ਦੇਵਾਂਗੇ ਤੇ ਟਿਕਟ ਬੰਦੇ ਨੇ ਆਪ ਕਰਾਉਣੀ। ਕੋਈ ਇੱਦਾਂ ਸੋਚ ਰਿਹਾ ਵੀ ਟਿਕਟ ਦਾ ਯਾਰ ਪਤਾ ਕੀ ਹੈ, ਟਿਕਟ ਵਿੱਚ ਨਾ ਰੇਟ ਇੱਕ ਜਿਹਾ ਨਹੀਂ ਰਹਿੰਦਾ। ਜੇ ਅਸੀਂ ਅੱਜ ਪੈਕੇਜ ਪਾਇਆ, ਅੱਜ ਕੁਛ ਰੇਟ ਹੋਰ ਆ, ਕੱਲ੍ਹ ਨੂੰ ਰੇਟ ਹੋਰ ਆ, ਪਰਸੋਂ ਨੂੰ ਰੇਟ ਹੋਰ ਆ। ਟਿਕਟ ਦਾ ਅਸੀਂ ਕਹਿਣਾ ਭਾਈ ਆਪਣੀ ਆਪ ਲੈ ਲੈ। ਕਮਾਈ ਕਿੰਨੀ ਕੁ ਆ ਮਹੀਨੇ ਦੀ ਵੀਰੇ? ਖਰਚਾ ਪਾਣੀ ਚੱਲਦਾ ਹੁਣ ਤਾਂ, ਖਰਚਾ ਪਾਣੀ 'ਚ ਚਲੋ ਵਧੀਆ ਸਰਕਲ ਚੱਲੀ ਜਾਂਦਾ। ਇੰਨਾ ਕੁ ਹੈਗਾ ਵੀ ਚੜ੍ਹੇ ਮਹੀਨੇ ਇੱਕ ਪਲਟੀਨਾ ਮੋਟਰਸਾਈਕਲ ਖਰੀਦ ਸਕਦੇ ਆ। ਦੇਖ ਲਓ ਕਿੰਨੇ ਕੁ ਦਾ ਆਉਂਦਾ ਪਲਟੀਨਾ। ਕਿਆ ਲੱਤਾ, ਕਿਹੜਾ ਮੋਟਰਸਾਈਕਲ ਲੱਤਾ ਇਹਨੇ? ਸਪਲੈਂਡਰ। ਵੀ ਇੰਨਾ ਕੁ ਹੈਗਾ ਵੀ ਇੰਨਾ ਕੁ ਆਪਣੇ ਮਹੀਨੇ ਖਰੀਦ ਸਕਦੇ ਆ। ਇਹ ਪਾਲਿਸੀ ਤੇ ਦੱਸ ਨਹੀਂ ਨਾ ਸਕਦੇ ਸੀ। ਤੇ ਜ਼ਿਆਦਾ ਪੈਸੇ ਇੱਥਾਂ ਬਈ।
ਹਵਾ ਵੀ ਚੱਲ ਪਈ। ਚਲੋ, ਤੇ ਹੁਣ ਆਪਾਂ ਜਿਹੜਾ ਅੱਜ ਦਾ ਛੋਟ ਕਣਕ ਦਾ ਜ਼ਿਆਦਾ ਦਫਾ ਨਿਕਲ ਗਈ ਆ ਵੀਰੇ। ਹਾਂਜੀ, ਕਣਕ ਦਾ ਝਾੜ ਵਧੀਆ ਨਿਕਲਿਆ, ਬਹੁਤ ਵਧੀਆ, ਮਹਾਰਾਜ ਦੀ ਬਹੁਤ ਮਿਹਰ ਰਹੀ ਹੈ। ਤੇ ਮਹਿਕ ਰਹਿਣ ਮਲ ਚ ਕੌਣ ਕੰਮ ਕਰਦਾ ਬਾਈ? ਮਹਿਕ ਨੂੰ ਟਰੈਕਟਰ ਲੈ ਦਿਓ। ਲੇਵਾਂਗੇ, ਲਵਾਂਗੇ ਵੀਰੇ, ਲਵਾਂਗੇ। ਸੋਚਿਆ ਪਲਾਨ ਤਾਂ ਬਹੁਤ ਵੱਡੇ, ਸੋਚਾਂ ਵੱਡੀਆਂ ਰੱਖੀਆਂ ਆਪਾਂ ਨੇ, ਵੱਡਾ ਸੋਚਿਆ ਹੋਇਆ ਕੁਝ ਵੱਡਾ ਕਰਾਂਗੇ, ਇਹ ਨਹੀਂ ਛੋਟੀ ਛੋਟੀ ਸੋਚਾਂ ਰੱਖੀਆਂ ਹੋਈਆਂ, ਵੱਡਾ ਕਰਾਂਗੇ ਵੱਡਾ। ਪਲਾਨ ਬਹੁਤ ਨੇ, ਟਾਈਮ ਘੱਟ ਹੈ, ਠੀਕ ਹੈ। ਆਹ ਘਰ ਦਾ ਵੀ ਬਸ ਕਈ ਵਾਰ ਸੋਚਦਾ ਯਾਰ ਬਣਿਆ ਬਣਾਇਆ ਲੈ, ਬਣਿਆ ਬਣਾਇਆ ਵੈਸੇ ਲੈ ਲਿਆ ਤੇ ਮੰਨੇ ਨਹੀਂ ਹੈਗੇ। ਹਾਂ, ਅਸੀਂ ਰਹੇ ਹਾਂ ਉੱਥੇ ਫਲੈਟ ਦੇ ਵਿੱਚ, ਕਿੱਥੇ ਪਿੰਡ ਦੇ ਵਿੱਚ ਸੁੱਖ ਸਕੂਨ ਹੈ। ਪਿੰਡ ਦੇ ਵਿੱਚ ਮੈਨੂੰ ਦੋਨੇ ਚੀਜ਼, ਦੋਨੇ ਮੈਂ ਕਰਦਾ, ਕੰਪੇਅਰ ਕਰਦਾ, ਪਿੰਡ ਦੇ ਵਿੱਚ ਬਹੁਤ ਸਕੂਨ ਹੈ, ਸ਼ਾਂਤੀ ਹੈ। ਸ਼ਹਿਰ ਦੇ ਵਿੱਚ ਨੱਠ ਭੱਜ ਹੈ, ਨੱਠ ਭੱਜ ਹੈ, ਟੀ ਪੈਂ, ਟੀ ਪੈਂ, ਟੀ ਪੈਂ ਹਰ ਟਾਈਮ ਹੁੰਦੀ ਓ ਰਹਿੰਦੀ ਹੈ ਉੱਥੇ। ਪਰ ਬੰਦਾ ਜਿਹੜੀ ਲਾਈਫ 'ਚ ਹੁਣ ਬੰਦੇ ਬਹੁਤ ਮਿਲਣ ਆਏ ਸਾਨੂੰ, ਕਹਿੰਦਾ ਵੀ ਅਸੀਂ ਸ਼ਹਿਰ 'ਚ ਨਾ ਥੋੜ੍ਹਾ ਟਾਈਮ ਰਹਿਣ ਲੱਗ ਜਾਵੇ, ਤੁਹਾਨੂੰ ਸ਼ਹਿਰ ਹੀ ਵਧੀਆ ਲੱਗਣ ਲੱਗ ਜਾਣਾ। ਕਿੰਨੇ ਕੁ ਦੂਰ ਹੈ ਤੁਹਾਡੇ ਬਿਜਲੀ ਘਰ, ਕਿੰਨੀ ਕੁ ਦੂਰ ਹੈ ਤੁਹਾਡੇ ਘਰ ਤੋਂ? ਬਿਜਲੀ ਘਰ ਨੇੜੇ ਹੀ ਆ, ਹੈਗਾ ਇੱਥੇ। ਬਿਜਲੀ ਘਰ ਕਿਆ ਕਰਨਾ ਵੀਰੇ? ਕੌਣ ਕਹਿੰਦਾ ਬਿਜਲੀ ਘਰ ਕਿੰਨੀ ਕੁ ਦੂਰ ਹੈ? ਤੇ ਚਲੋ ਜੀ, ਹੁਣ ਆਪਾਂ ਲਾਈਵ ਬੰਦ ਕਰਦੇ ਹਾਂ ਜੀ। ਧੰਨਵਾਦ ਜੀ, ਛੋਟਾ ਜਿਹਾ ਲਾਈਵ ਸੀ ਇਹ। ਤੇ ਕਮੈਂਟ ਕਰਕੇ ਦੱਸਿਓ ਵੀ ਆਪਾਂ ਫਿਰ ਲਾਈਵ ਤਾਂ ਇੱਕ ਮਹੀਨੇ 'ਚੋਂ ਲੈ ਕੇ ਆਇਆ ਕਰਾਂਗੇ। ਮੈਂ ਇਹਦੇ ਵਿੱਚ ਇਹ ਸੋਚਦਾ ਇੱਕ ਨੰਬਰ ਇਹਦੇ ਵਿੱਚ ਤੁਹਾਡੇ ਫਿਰ ਗੱਲਾਂ ਬਾਤਾਂ ਕਰੀਏ, ਕਿਸੇ ਦਿਨ ਫੋਨ ਕਰ ਲਿਆ ਕਰੇ, ਵੀ ਫੋਨ ਆਪਾਂ ਨੂੰ ਫੋਨ ਕਰੇ, ਉਹਦੇ ਥਰੂ ਫਿਰ ਆਪਾਂ ਗੱਲਾਂ ਬਾਤਾਂ, ਉਹ ਇੱਦਾਂ ਕਰਾਂਗਾ ਕੁਛ ਨਾ। ਪਹਿਲਾਂ ਮੈਂ ਕਰਿਆ ਤਾਂ ਬਹੁਤ ਸੋਹਣਾ ਚੱਲਿਆ ਤਾ ਕੰਮ ਉਹ, ਤੇ ਤੁਹਾਡੇ ਫੋਨ ਆ ਜਾਂਦੇ, ਆਪਾਂ ਗੱਲਾਂ ਬਾਤਾਂ ਮਾਰਦੇ ਤੇ ਬੈਠ ਕੇ। ਧੰਨਵਾਦ। ਚਲੋ, ਵੀਰ ਜੀ, ਨੇਤਰ ਦਾ ਮਾਮਾ ਜੀ, ਮਾਮਾ ਜੀ ਕਰਾਂਗੇ, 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 ਕਰਾਂਗੇ। ਮਾਮਾ ਜੀ ਦੀ ਮਦਦ ਕਰ ਦਿਓ ਮੈਂ ਪੈਸੇ ਨਾਲ। ਕਰਦੇ ਹਾਂ, ਕਰਦੇ ਹਾਂ ਵੀਰੇ, ਆਪਾਂ ਸਭ ਦੀ ਮਦਦ ਕਰਨੀ, ਕੋਈ ਚੱਕਰ ਹੀ ਨਹੀਂ ਹੈ। ਵੀ ਜੀ ਨੇਤਰ ਦੇ ਮਾਮੇ ਪੈਸੇ ਦੀ ਮਦਦ ਕਰ ਦਿੰਦੇ, ਕਰ ਦਿੰਦੇ ਜੀ ਵੀਰੇ, ਕਰ ਦਿੰਦੇ। ਹੁਣ ਤਾਂ ਹਾਲੇ ਸਭ ਮਦਦ ਦਾ ਸਾਨੂੰ ਲੋੜ ਆ ਹਾਲੇ, ਸਾਡੇ ਪੈਸੇ ਸਾਰੇ ਖਰਚ ਲੱਗ ਗਏ ਜਿੰਨੇ ਫਲੈਟ ਪਰ। ਤੇ ਸ਼ਕਲ ਤੋਂ ਦੇਖਦਾ ਨਾ ਘੱਟੋ ਘੱਟ 10 ਤੋਂ 15 ਹੋ ਗਏ। ਆਹ ਜਿਹੜੇ 3 ਤੋਂ 4 ਦਿਨ ਨਿਕਲੇ ਆ ਨਾ, ਬਹੁਤ ਭਾਰੇ ਤੇ ਮੇਰੇ ਨੂੰ ਫਲੈਟ ਦੇ ਕਰਕੇ ਨਾ, ਇੰਨੇ ਕੁ ਗੇੜੇ, ਸਾਰਾ ਫਰਨੀਚਰ ਚੇਂਜ ਕਰਿਆ, ਰੋਜ਼ ਤਿੰਨ ਤਿੰਨ ਚਾਰ ਚਾਰ ਦੀਆਂ। ਪਰ ਉਹਨਾਂ ਨੇ ਪੈਸੇ ਮੈਨੂੰ ਫਲੈਟ ਦੇ 2 ਮਹੀਨੇ ਐਡਵਾਂਸ ਦਿੱਤੇ, ਉਹ ਮੈਂ ਫਲੈਟ ਪਰ ਹੀ ਲਾ ਦਿੱਤੇ। ਮੈਂ ਕਿਹਾ ਤੇਰੇ ਪੈਸੇ ਤੇਰੇ ਪਰ ਹੀ ਲਾ ਦੇਣੇ ਯਾਰ, ਸਾਨੂੰ ਹਾਲੇ ਇਨਕਮ ਨਹੀਂ ਚਾਹੀਦੀ, ਤੇਰੇ ਪਰ ਲਾ ਦੇ। ਹੁਣ ਜਿਵੇਂ 3 ਸਾਲ ਆਪਾਂ ਨੂੰ ਦੇਖਣ ਦੀ ਲੋੜ ਨਹੀਂ, ਆਪਣੀ ਕਿਸ਼ਤ ਵੀ ਉਤਰੀ ਜਾਣੀ ਹੈ, ਉਹਦਾ ਰੇਟ ਵਧੀ ਜਾਣਾ, ਠੀਕ ਹੈ। ਜਦ ਹੋ ਗਿਆ ਕਰੋੜ 1.5 ਕਰੋੜ ਦਾ, ਫਿਰ ਆਪਾਂ ਨੇ ਵੇਚ ਦੇਣਾ, ਫਿਰ ਮੈਂ ਬਣਨਾ ਕਰੋੜਪਤੀ, ਕਰੋੜਾਂ ਦਾ ਪਤੀ ਬਣਨਾ ਫਿਰ। ਚਲੋ, ਤੇ ਬੰਦੇ ਵੱਡੇ ਹੋਣੇ ਤੇ ਤੁਹਾਨੂੰ ਬਹੁਤ ਕਹਿਣਾ ਸੋਹਣਾ ਵੀਰ ਜੀ। ਹਾਂਜੀ, ਹਾਂਜੀ, ਤੁਸੀਂ ਦਿੰਦੇ ਹੁਣ ਜੀ ਬਣਿਆ। ਚਲੋ ਜੀ, ਰੁਕ ਜਾਓ। ਠੀਕ ਹੈ ਵੀਰ ਜੀ, ਧੰਨਵਾਦ ਸਾਰੇ ਵੀਰਾਂ ਦਾ, ਧੰਨਵਾਦ ਵੀਡੀਓ ਦੇਖਣ।